ਇੰਨਾ ਅਪਮਾਨਜਨਕ ਸ਼ਬਦ ਬੋਲਣਾ ਮੇਰੇ ਵਾਸਤੇ ਕਿ ਇਹਦਾ ਦਿਮਾਗ, ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ। ਸੀਐਮ ਸਾਹਿਬ, ਮੈਂ Punjab ਦਾ ਉਹ ਵਿਅਕਤੀ ਹਾਂ, ਮੈਂ ਕਾਂਸ਼ੀ ਰਾਮ ਸਾਹਿਬ ਦਾ ਪੈਰੋਕਾਰ ਹਾਂ। Punjab ਦੇ ਮੁੱਖ ਮੰਤਰੀ ਸਾਹਿਬ, ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਹਟੂਗਾ। ਤੁਸੀਂ ਗਰੀਬਾਂ ਦਾ ਅੱਜ ਬਹੁਤ ਵੱਡਾ Punjab ਦੀ ਵਿਧਾਨ ਸਭਾ ਦੇ ਅੰਦਰ ਅਪਮਾਨ ਕੀਤਾ। ਇਹਦਾ ਬਦਲਾ Punjab ਦੇ ਲੋਕ ਲੈਣਗੇ, Punjab ਦੇ ਦਲਿਤ ਲੈਣਗੇ। ਤੁਹਾਨੂੰ ਆਪਣੀ ਔਕਾਤ ਦੇ ਵਿੱਚ ਆਉਣਾ ਪਊਗਾ।
ਫੁੱਟ-ਫੁੱਟ ਕੇ ਰੋ ਰਹੇ Congress ਦੇ Adampur ਤੋਂ ਵਿਧਾਇਕ Sukhwinder Singh Kotli ਨੇ ਵਿਧਾਨ ਸਭਾ ਦੇ ਬਾਹਰ ਰੋ-ਰੋ ਕੇ ਮੁੱਖ ਮੰਤਰੀ ਨੂੰ ਕੋਸ ਰਹੇ ਨੇ। ਇਹਨਾਂ ਨੂੰ ਮੁੱਖ ਮੰਤਰੀ ਦੀ ਕਹੀ ਇੱਕ ਗੱਲ ਦਾ ਗਿਲਾ ਹੈ। ਵਿਧਾਨ ਸਭਾ ਦਾ ਇਜਲਾਸ ਚੱਲ ਰਿਹਾ ਸੀ ਜਦੋਂ ਸਦਨ ਦੇ ਅੰਦਰ Sukhwinder Singh Kotli ਨੇ Punjab ਦੇ ਵਿੱਚ ਦਲਿਤ ਡਿਪਟੀ CM ਬਣਾਉਣ ਦੀ ਮੰਗ ਚੁੱਕੀ, ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਟਿੱਪਣੀ ਕੀਤੀ, ਜਿਸ ਤੇ Sukhwinder Singh Kotli ਸਣੇ Congress ਸੀਐਮ ਦੁਆਲੇ ਹੋ ਗਏ। ਇਲਜ਼ਾਮ ਲਗਾਇਆ ਕਿ ਅੱਜ ਮਾਨ ਨੇ ਗਰੀਬਾਂ ਦਾ ਮਜ਼ਾਕ ਉਡਾਇਆ।
ਡਿਪਟੀ ਮੁੱਖ ਮੰਤਰੀ ਬਣਾਵਾਂਗੇ। ਮੈਂ ਬਾਹਰ ਵੀ ਮੰਗ ਕੀਤੀ ਸੀ ਔਰ ਅੱਜ ਵੀ ਸਵੇਰੇ ਟਵਿੱਟਰ ਦੇ ਉੱਤੇ, ਬਾਕੀ ਅਕਾਊਂਟਾਂ ਦੇ ਉੱਤੇ ਮੈਂ ਕਿਹਾ ਕਿ ਅੱਜ ਵੀ Punjab ਦੀ ਅਸੈਂਬਲੀ 'ਚ ਜਾ ਕੇ ਅਸੀਂ ਜ਼ਰੂਰ ਮੰਗ ਕਰਾਂਗੇ। ਔਰ ਜਿਸ ਵੇਲੇ ਬਿਲਾਸਪੁਰ ਸਾਹਿਬ ਬੋਲ ਰਹੇ ਸੀ, ਮੈਂ ਉਹਨਾਂ ਨੂੰ ਕਿਹਾ ਕਿ Punjab ਦੇ ਅੰਦਰ ਦੱਸੋ ਤੁਸੀਂ ਡਿਪਟੀ ਮੁੱਖ ਮੰਤਰੀ ਕਦੋਂ ਮੁੱਖ ਮੰਤਰੀ ਸਾਹਿਬ ਬਣਾਓਗੇ? ਤੁਸੀਂ ਲੋਕਾਂ ਨਾਲ ਕੀਤੇ ਵਾਅਦੇ ਕਰਕੇ ਤੁਸੀਂ ਹੁਣ ਦਲਿਤਾਂ ਨੂੰ ਬੁਲਾ ਰਹੇ ਹੋ ਕਿ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਜੇ ਸਰਕਾਰ ਚੰਗਾ ਕੰਮ ਕਰ ਰਹੀ ਹੈ ਤਾਂ ਫਿਰ ਦਲਿਤਾਂ ਦਾ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ ਜਾਂਦਾ? ਜਿਸ ਸਮਾਜ ਦੇ ਲਈ ਅਸੀਂ ਲੜਦੇ ਇੱਥੇ ਆਏ ਆ, ਗਰੀਬਾਂ, ਦਲਿਤਾਂ, ਪਛੜਿਆਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਨੇ ਧੋਖਾ ਕੀਤਾ Punjab ਦੇ ਲੋਕਾਂ ਦੇ ਨਾਲ। ਤਾਂ ਮੈਂ ਜਿਸ ਵੇਲੇ ਕਹਿ ਰਿਹਾ ਸੀ ਕਿ Punjab ਦਾ Dalit Deputy CM ਸਾਹਿਬ ਬਣਾਓ, ਮੈਂ ਸਤਿਕਾਰਯੋਗ ਲਫ਼ਜ਼ਾਂ ਦੇ ਨਾਲ ਕਿਹਾ ਨੂੰ, ਸੀਐਮ ਸਾਹਿਬ, Punjab ਦੇ ਅੰਦਰ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾਓ। ਮੈਂ ਨਾਅਰੇ ਲਗਾ ਰਿਹਾ ਸੀ ਔਰ ਇੰਨਾ ਅਪਮਾਨਜਨਕ ਸ਼ਬਦ ਬੋਲਣਾ ਮੇਰੇ ਵਾਸਤੇ ਕਿ ਇਹਦਾ ਦਿਮਾਗ, ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ। ਸੀਐਮ ਸਾਹਿਬ, ਮੈਂ Punjab ਦਾ ਉਹ ਵਿਅਕਤੀ ਹਾਂ, ਮੈਂ ਕਾਂਸ਼ੀ ਰਾਮ ਸਾਹਿਬ ਦਾ ਪੈਰੋਕਾਰ ਹਾਂ, ਜਿਹਨੇ ਗਰੀਬਾਂ ਦੀ ਮੂਵਮੈਂਟ ਨੂੰ ਉਠਾ ਲਿਆ ਸੀ, ਸੈਲਫ ਰਿਸਪੈਕਟ ਦੀ ਮੂਵਮੈਂਟ ਦੇ ਵਿੱਚੋਂ ਆਇਆ। ਮੈਂ ਮਰਦੇ ਦਮ ਤੱਕ Congress ਪਾਰਟੀ 'ਚ ਰਹਿਣਾ, ਪਰ ਗਰੀਬਾਂ ਦਾ ਕਦੇ ਅਪਮਾਨ ਨਹੀਂ ਹੋਣ ਦਊਂਗਾ। ਮੈਨੂੰ Punjab ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਦਲਿਤਾਂ ਦੇ ਲਈ Punjab ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦਾਂਗਾ, ਪਰ Punjab ਦੇ ਮੁੱਖ ਮੰਤਰੀ ਸਾਹਿਬ, ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਹਟੂਗਾ। ਤੁਸੀਂ ਗਰੀਬਾਂ ਦਾ ਅੱਜ ਬਹੁਤ ਵੱਡਾ Punjab ਦੀ ਵਿਧਾਨ ਸਭਾ ਦੇ ਅੰਦਰ ਅਪਮਾਨ ਕੀਤਾ।
ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਇਹਦਾ ਬਦਲਾ Punjab ਦੇ ਲੋਕ ਲੈਣਗੇ, Punjab ਦੇ ਦਲਿਤ ਲੈਣਗੇ। ਤੁਹਾਨੂੰ ਆਪਣੀ ਔਕਾਤ ਦੇ ਵਿੱਚ ਆਉਣਾ ਪਊਗਾ। ਆ Punjab ਦੇ ਅੰਦਰ ਜੇ ਤੂੰ ਪਾਰਲੀਮੈਂਟ ਚੋਣਾਂ ਦੇ ਅੰਦਰ ਖੜਾ ਹੋ, ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇਰੇ ਖਿਲਾਫ ਇਲੈਕਸ਼ਨ ਲੜੂਗਾ, ਤੈਨੂੰ ਹਰਾ ਕੇ ਮੂੰਹ ਤੋੜਵਾ ਜਵਾਬ ਦੇ ਕੇ ਸਤੌਜ ਪਿੰਡ 'ਚ ਭੇਜਾਂਗੇ। ਤੈਨੂੰ ਦਲਿਤਾਂ ਦਾ ਅਪਮਾਨ ਕਰਦਾ।